ਹੈਲੋ ਜੀ, Mrs Kaur ਦੇ ਬਲੌਗ ਵਿੱਚ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਪਾਂ ਗੱਲ ਕਰਦੇ ਆਂ ਵੀ ਜਦੋਂ ਅਸੀਂ ਜਾਂਦੇ ਹਾਂ ਨਾ ਕਿਤੇ ਵੀ, ਅਸੀਂ ਆਪਣੇ ਜਿਹੜੇ ਸੂਟਕੇਸ ਆ, ਟਰੈਵਲ ਕਰਨਾ ਵਾ, ਸੂਟਕੇਸ ਆ, ਜਾਂ ਵੈਸੇ ਹੀ ਕਿਤੇ ਜਾਣਾ ਵਾ, ਟਰੋਲੀ ਆ। ਹੁਣ ਤਾਂ ਖੈਰ ਆ ਗਏ ਆ ਵੀ ਨੰਬਰਾਂ ਵਾਲੇ, ਹੈ ਨਾ, ਨੰਬਰਾਂ ਵਾਲੇ ਲੌਕ ਆ ਗਏ ਤੇ ਨੰਬਰਾਂ ਵਾਲੇ ਹੀ ਤੁਸੀਂ ਟੈਚੀ ਦੇ ਤੁਸੀਂ ਨੰਬਰ ਚੇਂਜ ਕਰ ਦਿਓ ਤੇ ਉਹ ਲੌਕ ਲੱਗ ਜਾਂਦਾ ਵਾ, ਸੇਫਟੀ ਆ ਨਾ। ਤੇ ਹੁਣ ਇਸੇ ਤਰ੍ਹਾਂ ਹੀ ਵੀ ਜੇ ਆਪਾਂ ਪਹਿਲਾਂ ਘਰ ਦੇ ਵਿੱਚ ਸੀਗਾ, ਉਦੋਂ ਲੋਕ ਕਿਉਂ ਦਰਵਾਜ਼ੇ ਖੁੱਲ੍ਹੇ ਛੱਡ ਜਾਂਦੇ ਸੀਗੇ, ਹੈ ਨਾ? ਹੁਣ ਕਾਹਤੋਂ ਵੀ ਜਿੰਦੇ ਕੁੰਡੇ ਲਾ ਕੇ ਚੰਗੀ ਤਰ੍ਹਾਂ ਚੈੱਕ ਕਰਕੇ ਹੁਣ ਇਸ ਤਰ੍ਹਾਂ ਜਾਂਦੇ ਆ? ਉਹ ਕੀ ਰੀਜ਼ਨ ਸੀਗਾ? ਉਹ ਰੀਜ਼ਨ ਇੱਕ ਹੀ ਸੀ, ਕਿਉਂਕਿ ਸਿਆਣੇ ਜਿਹੜੇ ਬੰਦੇ ਹੁੰਦੇ ਸੀ ਨਾ, ਉਹਨਾਂ ਨੂੰ ਘਰੋਂ ਕੋਈ ਧੱਕੇ ਮਾਰ ਕੇ ਕੱਢਦਾ ਨਹੀਂ ਸੀਗਾ। ਉਹ ਬਜ਼ੁਰਗ ਘਰੇ ਬੈਠੇ ਰਹਿੰਦੇ ਸੀ ਰਾਖੀ ਕਰਨ ਨੂੰ, ਤੇ ਉਹ ਬਜ਼ੁਰਗ ਇੱਕ ਘਰ ਦੇ ਜਿੰਦੇ ਦੀ ਤਰ੍ਹਾਂ ਕੰਮ ਕਰਦੇ ਸੀਗੇ। ਸਾਰੇ ਆਏ ਗਏ ਦੀ ਉਹਨਾਂ ਨੇ ਬਿੜਕ ਰੱਖਣੀ ਆ, ਕੌਣ ਆਇਆ, ਕੀ ਲੈਣ ਆਇਆ, ਕੀ ਕਰਦਾ ਵਾ। ਤੇ ਪਰ ਜਿਹੜਾ ਹੁਣ ਆ, ਹੁਣ ਤਾਂ ਤੁਹਾਨੂੰ ਆਪ ਨੂੰ ਉੱਥੇ ਦੇਖਦੇ ਆ ਇੰਡੀਆ ਦੇ ਵਿੱਚ ਅਸੀਂ, ਵੱਡਾ ਸਾਰਾ ਐਨ ਬਿੱਲੇ ਜਿੱਡਾ ਜਿੰਦਾ ਲੱਗਾ ਹੁੰਦਾ। ਤੇ ਫਿਰ ਚਾਬੀਆਂ ਦੀ ਸਾਂਭ ਸੰਭਾਲੀ, ਚਾਬੀਆਂ ਦੀ ਸਾਂਭ ਸੰਭਾਲੀ ਕਰਨੀ ਆ, ਪਰ ਜੇ ਚਾਬੀਆਂ ਗੁਆਚ ਗਈਆਂ, ਫਿਰ ਤੁਸੀਂ ਉਹ ਜਿੰਦਾ ਚੇਂਜ ਕਰਾਉਂਦੇ ਫਿਰੋ। ਤੇ ਜਿਹੜੇ ਬਜ਼ੁਰਗ ਆ, ਅਸੀਂ ਉਹਨਾਂ ਨੂੰ ਸਾਂਭ ਨਹੀਂ ਸਕਦੇ ਗੇ। ਅੱਜ ਕਿਉਂ ਤੋਂ ਇਹ ਇੰਨੇ ਬਿਰਧ ਆਸ਼ਰਮ ਬਣ ਗਏ, ਕਿਉਂ ਬਣੇ ਆ? ਇੱਥੇ ਮੈਂ ਦੱਸਦੀ ਆਪਣੀ ਗੱਲ। ਇੱਥੇ ਨਾ ਮੇਰੇ ਖਿਆਲ ਮੈਂ ਹਜੇ ਉਦੋਂ 50 ਹੋਈ ਸੀਗੀ, 20 ਸਾਲ ਪਹਿਲਾਂ ਹੀ ਚਿੱਠੀਆਂ ਆਉਣ ਲੱਗ ਗਈਆਂ ਬਈ ਤੂੰ ਨਾ ਇੱਥੇ ਬਹੁਤ ਲਗਜ਼ਰੀ ਹੈਗੇ ਆ, ਅਸੀਂ ਬਣਾਉਣੇ ਆ ਅਪਾਰਟਮੈਂਟ, ਬਈ ਦੇਖ ਲਾ ਤੂੰ ਉੱਥੇ ਮੀਟਿੰਗ ਹੋਣੀ ਆ, ਉਹ ਮੀਟਿੰਗ ਵਿੱਚ ਆ ਜਾ। ਮੈਂ ਸੋਚਾਂ ਵੀ ਅਜੇ ਤਾਂ ਕੰਮ ਕਰਕੇ ਵੀ ਨਹੀਂ ਹਟੇ ਗੇ, ਤੇ ਇਹ ਸਾਨੂੰ ਘਰ ਆਪਦਾ ਛੱਡਣ ਵਾਸਤੇ ਤੇ ਉੱਧਰ ਦੇ ਸਾਨੂੰ ਇਨਵੀਟੇਸ਼ਨ ਦੇਈ ਜਾਂਦੇ ਆ। ਉੱਧਰੋਂ ਤੁਹਾਨੂੰ ਫਿਊਨਰਲ ਵਾਲਿਆਂ ਦੀਆਂ ਚਿੱਠੀਆਂ ਆਉਣ ਲੱਗ ਜਾਂਦੀਆਂ। ਫਿਊਨਰਲ, ਉਹ ਕਹਿੰਦੇ ਤੁਸੀਂ ਹੁਣ ਥੋੜ੍ਹੇ ਥੋੜ੍ਹੇ ਪੈਸੇ ਇਕੱਠੇ ਕਰਕੇ ਮਹੀਨੇ ਦੇ ਇੰਨੇ ਕੁ ਦੇ ਦਿਓ, ਫਿਰ ਤੁਹਾਨੂੰ ਵੀ ਆਰਾਮ ਆ। ਤੇ ਮੈਂ ਦੇਖਾਂ ਦੋਨਾਂ ਗੱਲਾਂ ਦੇ ਵਿੱਚ ਸੋਚ ਇੰਨੀ ਪੈ ਗਈ ਵੀ ਇਹ ਕੀ ਬਣ ਗਿਆ। ਅਸੀਂ ਤਾਂ ਹਜੇ ਸੁਰਤ ਵੀ ਨਹੀਂ ਆਈ ਗੀ ਸਾਨੂੰ ਇੱਥੇ। ਪਹਿਲਾਂ ਕਹਿੰਦੇ ਆ ਬਾਹਰ ਆ ਕੇ ਰਹਿ ਲਓ, ਹੁਣ ਉੱਧਰੋਂ ਸੱਦੇ ਆਈ ਜਾਂਦੇ ਆ ਵੀ ਤੁਸੀਂ ਚੱਲ ਇੱਥੇ ਫਿਊਨਰਲ ਦਾ ਵੀ ਆਪਦਾ ਇੰਤਜ਼ਾਮ ਕਰ ਲਓ। ਤੇ ਮੈਂ ਕਿਹਾ ਨਹੀਂ, ਮੈਨੂੰ ਨਾ ਪਾਇਓ ਚਿੱਠੀ ਮੁੜ ਕੇ, ਹਜੇ ਤਾਂ ਜਿਉਣਾ, ਹਜੇ ਤਾਂ ਸਾਨੂੰ ਸੁਰਤ ਹੀ ਨਹੀਂ ਹੈਗੀ। ਇਹ ਦੇਖ ਲਓ, ਜਿਹੋ ਜਿਹਾ ਟਾਈਮ ਹੁੰਦਾ ਨਾ, ਉਹੋ ਜਿਹਾ ਹੀ ਨਾਲ ਸਾਧਨ ਬਣੀ ਜਾਂਦੇ ਆ। ਸਤਿ ਸ਼੍ਰੀ ਅਕਾਲ ਜੀ।